ਅੱਜ ਅੰਮਰਸਾ ਰੇਲਵੇ ਸਟੇਸ਼ਨ ਤੇ ਕਾਸੋ ਆਪਰੇਸ਼ਨ ਕੀਤਾ ਗਿਆ ਏਸੀਪੀ ਨੌਰਥ ਵਰਿੰਦਰ ਸਿੰਘ ਖੋਸਾ ਅਤੇ ਉਹਨਾਂ ਦੀ ਟੀਮ ਵੱਲੋਂ ਰੇਲਵੇ ਸਟੇਸ਼ਨ ਤੇ ਕੀਤੀ ਗਈ ਚੈਕਿੰਗ ਆਓ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਏਸੀਪੀ ਨੌਰਥ ਵਰਿੰਦਰ ਸਿੰਘ ਖੋਸਾ ਦਾ ਕੀ ਕਹਿਣਾ ਹੈ ਅੱਗੇ ਭਾਈ ਹਾਂ ਪਿੱਛੇ ਆ ਜੋ ਪਿੱਛੇ ਆ ਜੋ ਵਧੀਆ ਜਿਹੜਾ ਫੋਨ ਦਾ ਪਾਜੀ ਪਿੱਛੇ ਆ ਜੋ ਯਾਰ ਪਾਜੀ ਪਿੱਛੇ ਆ ਜੋ ਯਾਰ ਰੀਲੋ ਸਟੇਸ਼ਨ ਤੇ ਚੈਕਿੰਗ ਹੋਈ ਦੇਖੋ ਇਹ ਕਹੇਗੀ ਡੌਗਸ ਨੇ ਨਾ ਉਹ ਸਗੈਡ ਬੋਲੋ ਟਕਰਾਇਓ ਤੇ ਸਾਰੀ ਚੈਕਿੰਗ ਪੰਜਾਬ ਦੇ ਆਪਣੀ ਚਲੋ ਆਓ ਯਕੇ ਅੱਜ ਜੀ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਇੱਕ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਵਾ ਜਿਸ ਆਪਰੇਸ਼ਨ ਦੇ ਵਿੱਚ ਵਕਫ ਵਕ ਟੀਮਾਂ ਭاگ ਲੈ ਰਹੀਆਂ ਨੇ ਜਿਵੇਂ ਕਿ ਸਾਡੇ ਨਾਲ ਜੋ ਸਾਡੀ ਅੰਮ੍ਰਿਤਸਰ ਦੀ ਡੌਗ ਸਕੁਆਰ ਟੀਮ ਹੈ ਇਸ ਤੋਂ ਇਲਾਵਾ ਸਿਵਲ ਲਾਈਨ ਪੁਲਿਸ ਸਟੇਸ਼ਨ ਤੋਂ ਮੁਲਾਜ਼ਮ ਨੇ ਨਾਲ ਸਾਡੇ ਆਰਪੀ ਦੀ ਟੀਮ ਹੈ ਤੇ ਨਾਲ ਸਾਡੇ ਹਾਫ ਸੈਕਸ਼ਨ ਪੈਰਾਮਿਲਟਰੀ ਫੋਰਸਸ ਦਾ ਸੋ ਸਾਰੀਆਂ ਅਲੱਗ-ਅਲੱਗ ਫੋਰਸਿਸ ਵੱਲੋਂ ਅੱਜ ਇਕੱਠਾ ਹੋ ਕੇ ਅੱਜ ਇੱਥੇ ਫਲੈਗ ਮਾਰਚ ਕੀਤਾ ਜਾ ਰਿਹਾ ਵਾ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਲੈਕਸ਼ਨਸ ਜਨਰਲ ਇਲੈਕਸ਼ਨ 2024 ਬਿਲਕੁਲ ਸਿਰ ਤੇ ਹਨ ਸੋ ਉਸ ਦੇ ਮੱਦੇਨਜ਼ਰ ਅੱਜ ਰੇਲਵੇ ਸਟੇਸ਼ਨ ਕਿਉਂਕਿ ਇੱਥੇ ਬਹੁਤ ਜ਼ਿਆਦਾ ਯਾਤਰੀਆਂ ਦੀ ਆਉਣ ਜਾਣ ਲੱਗਿਆ ਰਹਿੰਦਾ ਵਾ ਸੋ ਬੜਾ ਇਹ ਸੈਂਸਿਟਿਵ ਪੁਆਇੰਟ ਹੈ ਇਸ ਕਰਕੇ ਅੱਜ ਇੱਥੇ ਅਸੀਂ ਕਾਰਡਨੈਂਟ ਸਰਚ ਆਪਰੇਸ਼ਨ ਕਰ ਰਹੇ ਹਾਂ ਜਿਸ ਆਪਰੇਸ਼ਨ ਦੇ ਤਹਿਤ ਫਿਜ਼ੀਕਲੀ ਲਵਾਰਸ ਕੋਈ ਬੈਗ ਜਾਂ ਲਵਾਰਸ ਵਸਤੂ ਕੋਈ ਜਾਂ ਜਿੰਨੇ ਵੀ ਸ਼ੱਕੀ ਪੁਰਸ਼ ਇੱਥੇ ਸਾਨੂੰ ਮਿਲਣਗੇ ਸਾਰਿਆਂ ਨੂੰ ਸਰਚ ਤੇ ਪੁਸ਼ਕਸ਼ ਕੀਤੀ ਜਾਊਗੀ ਤਾਂ ਕਿ ਕੋਈ ਵੀ ਸਸਪੀਸ਼ੀਅਸ ਆਬਜੈਕਟ ਜਾਂ ਵਸਤੂ ਜਿਸ ਵਿੱਚ ਕੋਈ ਕੋਈ ਐਕਸਪਲੋਸਿਵ ਜਾਂ ਫਿਰ ਕੋਈ ਹੋਰ ਹਾਨੀਕਾਰਕ ਚੀਜ਼ ਹੋ ਸਕਦੀ ਹੈ ਉਹਨਾਂ ਨੂੰ ਖਾਸ ਤੌਰ ਤੇ ਧਿਆਨ ਵਿੱਚ ਰੱਖਦੇ ਇੱਥੇ ਸਰਚ ਕੀਤੀ ਜਾ ਰਹੀ ਹੈ ਇਸ ਤੋਂ ਇਲਾਵਾ ਜਿਵੇਂ ਕਿ ਰੇਲਵੇ ਸਟੇਸ਼ਨ ਤੇ ਵੱਖ-ਵੱਖ ਹਰ ਐਂਟਰੀ ਪੁਆਇੰਟਸ ਤੇ ਡੀਐਫਐਮਡੀ ਗੇਟਸ ਵੀ ਲੱਗੇ ਹੋਏ ਨੇ ਨਾਲ ਦੀ ਨਾਲ ਸੀਸੀਟੀਵੀ ਕੈਮਰਾਸ ਵੀ ਲੱਗੇ ਹੋਏ ਨੇ ਤੇ ਸਾਡੇ ਕੋਲ ਵੀ ਸਰਚ ਕਰਨ ਲਈ ਹੈਂਡਹੈਲਡ ਮੈਟਲ ਡੈਟెక్టర్ਸ ਨੇ ਸੋ ਸਾਰੀਆਂ ਅਲੱਗ-ਅਲੱਗ ਨਾਲ ਸਾਡੇ ਕੋਲ ਸਨੀਫਰ ਡੌਗਸ ਨੇ ਸੋ ਸਾਰੀਆਂ ਚੀਜ਼ਾਂ ਨੂੰ ਅਸੀਂ ਲਿਆ ਕੇ ਇੱਕ ਤਰੀਕੇ ਨਾਲ ਜੋ ਕ੍ਰਿਮਨਲ ਐਲੀਮੈਂਟਸ ਨੇ ਜੋ ਕਿ ਕਿਸੇ ਤਰੀਕੇ ਨਾਲ ਕੋਈ ਸੈਬੋਟੇਜ ਕਰ ਸਕਦੇ ਨੇ ਉਹਨਾਂ ਦੇ ਮਨ 'ਚ ਡਰ ਪੈਦਾ ਕਰਨ ਲਈ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਵਾ ਤੇ ਜਿੰਨੇ ਵੀ ਯਾਤਰੀ ਨੇ ਚੰਗੇ ਸਿਟੀਜ਼ਨ ਨੇ ਚੰਗੇ ਲੋਕ ਨੇ ਜੋ ਇੱਥੇ ਟਰੈਵਲ ਕਰਨ ਲਈ ਆਉਂਦੇ ਨੇ ਉਹਨਾਂ ਦੇ ਮਨ ਦੇ ਵਿੱਚ ਕੌਨਫੀਡੈਂਸ ਬਣੇ ਕਿ ਪੁਲਿਸ ਬਿਲਕੁਲ ਤਨਾਤ ਹੈ ਤੇ ਇੱਕ ਪੀਸਫੁੱਲ ਇਲੈਕਸ਼ਨਸ ਕਰਾਉਣ ਲਈ ਬਿਲਕੁਲ ਪੱਭਾਂ ਭਾਰ ਜਿਸ ਵਿੱਚ ਸਾਰੀਆਂ ਅਲੱਗ-ਅਲੱਗ ਗੁੜੀਆਂ ਲੱਗੀਆਂ ਹੋਈਆਂ ਨੇ ਸਰ ਜੀ ਵੀ ਸ਼ੱਕੀ ਸਬਸਤਿ ਲੋਕਾਂ ਕੋ ਜੀ ਕਲਾਮ ਕੀਤੀ ਹੈ ਕਿ ਮੌਕੇ ਤੇ ਵੀ ਕਾਰਵਾਈ ਕੀਤੀ ਜਾਂਦੀ ਹੈ ਤੇ ਬਾਕੀ ਲੋਕਾਂ ਨੇ ਆਪਣੀ ਸਮਝ ਦੇ ਕੀ ਆ ਬੀਲ ਬਿਲਕੁਲ ਜੀ ਅਗਰ ਕੋਈ ਵੀ ਸ਼ੱਕੀ ਚੀਜ਼ ਮਿਲਦੀ ਹੈ ਜੋ ਕਿ ਜਾਂ ਤਾਂ ਇਲੀਗਲ ਹੈ ਕ੍ਰਿਮੀਨਲ ਇਲੀਗਲ ਹੈ ਜਾਂ ਮਾਡਲ ਕੋਡ ਆਫ ਕੰਡਕਟ ਦੇ ਖਿਲਾਫ ਆ ਤਾਂ ਉਸ ਵਿੱਚ ਬੰਦੀ ਕਾਰਵਾਈ ਤੁਰੰਤ ਕੀਤੀ ਜਾਊਗੀ ਤੇ ਅਗਰ ਕੋਈ ਸ਼ੱਕੀ ਪੁਰਸ਼ ਲੱਗ ਮਿਲਦਾ ਵਾ ਉਹਨੂੰ ਥਾਣੇ ਲਿਆ ਕੇ ਉਧਰ ਪੁਸ਼ਕਸ਼ ਕੀਤੀ ਜਾਊਗੀ ਤੇ ਅਗਰ ਪੁਸ਼ਕਸ਼ ਦੇ ਵਿੱਚ ਕੁਝ ਇਹੋ ਜਿਹਾ ਨਿਕਲਦਾ ਵਾ ਉਹਦੇ ਖਿਲਾਫ ਵੀ ਬੰਦੀ ਕਾਰਵਾਈ ਕੀਤੀ ਜਾਊਗੀ ਠੀਕ ਹੈ ਜੀ